ਇਸ ਵੈਰਾਈਟੀ ਦੀ ਖਾਸੀਅਤ ਇੱਕ ਤਾਂ ਇਹ ਹੈ ਵੀ ਇਹਨੂੰ 2.5-3 ਨੰਬਰ ਪਾਣੀ ਤੱਕ ਲਾ ਦਿਓ, ਰੇਟ ਤੇ ਵਿਕਦਾ ਪਰਮਲ Jhona ਸਰਕਾਰੀ ਰੇਟ ਦਾ, ਇਹ ਕੋਈ ਹਾਈਬ੍ਰਿਡ ਨਹੀਂ ਗਾ, ਮਤਲਬ ਹੀ ਨਹੀਂ ਝੰਡਾ ਜੀ, ਮੈਂ ਆਖਿਆ ਜੜ ਤੋਂ ਹੀ ਖਤਮ ਹੈ।
ਪਰਮਲ Jhona ਸਰਕਾਰੀ ਰੇਟ ਤੇ ਵਿਕਣਾ। ਠੀਕ ਹੈ। ਝੰਡਾ ਰੋਗ ਆਉਂਦਾ ਹੀ ਨਹੀਂ, ਜੜ ਤੋਂ ਹੀ ਖਤਮ ਹੈ ਜੀ।
ਠੀਕ ਹੈ, ਮਾਝੇ ਦੇ ਦੁਆਬੇ ਦੇ ਵਿੱਚ ਇਹ ਆਪਾਂ 20 ਜੂਨ ਨੂੰ ਲਾ ਸਕਦੇ ਹਾਂ। ਮਾਲਵੇ ਵਾਲਾ ਮੂਹਰੇ ਹੱਥ ਜੋੜ ਕੇ ਬੇਨਤੀ ਹੈ ਵੀ ਇਹਨੂੰ ਜੁਲਾਈ ਦੇ ਵਿੱਚ ਲਾਇਓ, 10 ਜੁਲਾਈ ਦੇ ਲਗਭਗ।
ਵੀਰੋ, Punjab ਦੇ ਵਿੱਚ ਝੋਨੇ ਦਾ ਸੀਜ਼ਨ ਹੈ ਜਿਹੜਾ ਐਤਕੀ, ਉਹ ਕਨਫਿਊਜ਼ਨ ਦੇ ਵਿੱਚ ਹੈ। ਕਿਸਾਨਾਂ ਦੇ ਮਾਈਂਡ ਸੈੱਟ ਦੇ ਵਿੱਚ ਹਲੇ ਕਲੀਅਰ ਨਹੀਂ ਹੈਗਾ ਆਪਾਂ ਨੂੰ ਵੀ ਕਿਹੜੀ ਵੈਰਾਈਟੀ ਲਾਈਏ ਕਿਹੜੀ ਨਾ ਲਾਈਏ, ਕਿਉਂਕਿ ਕੁਝ ਵੈਰਾਈਟੀਆਂ ਮੋਇਸਚਰ ਨਹੀਂ ਸੁੱਕਿਆ, ਉਹਨਾਂ ਦੇ ਵਿਕਣ ਦੇ ਵਿੱਚ ਦਿੱਕਤ ਆਈ ਹੈ। ਵਿਕ ਤਾਂ ਸਭ ਗਈਆਂ ਪਰ ਲਮਕਾ ਕੇ ਵਿਕੀਆਂ ਨੇ ਮੰਡੀ ਦੇ ਵਿੱਚ। ਤੇ ਕੁਝ ਵੈਰਾਈਟੀਆਂ ਨੇ ਜਿਹੜੀਆਂ ਸਮਾਂ ਜ਼ਿਆਦਾ ਲੈਂਦੀਆਂ ਨੇ, ਪੁਰਾਣੀਆਂ ਵੈਰਾਈਟੀਆਂ, ਉਹਨਾਂ ਦੇ ਵਿੱਚ ਬਿਮਾਰੀਆਂ ਜ਼ਿਆਦਾ, ਉਹਨਾਂ ਤੋਂ ਵੀ ਆਪਾਂ ਚੱਲਣ ਲੱਗ ਗਏ। ਤਾਂ ਕਰਕੇ ਪਰਮਲ ਦੇ ਵਿੱਚ ਕੋਈ ਦਮਦਾਰ ਜੀ ਵੈਰਾਈਟੀ ਰਹੀ ਨਹੀਂ। ਇਹ ਚੀਜ਼ ਕਰਕੇ ਕੱਲ੍ਹ ਬਠਿੰਡੇ ਦੇ ਵਿੱਚ ਸਾਰੇ ਕਿਸਾਨ ਇੱਕੋ ਹੀ ਕੰਪਨੀ ਦੀ ਸਟਾਲ ਲੱਭ ਰਹੇ ਸੀ, Punjab ਬੀਜ ਭੰਡਾਰ। ਇਹ ਉਹ ਕੰਪਨੀ ਆ ਜਿਹੜੀ Punjab ਦੀ ਸਭ ਤੋਂ ਵੱਧ ਪਪੂਲਰ ਕੰਪਨੀ ਆ ਬੀਜਾਂ ਦੀ, ਜਿਹਦਾ ਸਭ ਤੋਂ ਵੱਧ ਬੀਜ ਵਿਕਦਾ। Punjab ਦੀ ਕੰਪਨੀ ਆ, ਇੰਡੀਆ ਦੇ ਵਿੱਚ ਸਭ ਤੋਂ ਵੱਧ ਮਸ਼ਹੂਰ ਆ ਬੀਜਾਂ ਦੇ ਵਿੱਚ, Punjab ਸੀਡ ਕੰਪਨੀ। ਤੇ ਬਾਕੀ ਇਹਨਾਂ ਦਾ ਮਸ਼ਹੂਰ ਹੋਣ ਦਾ ਮੇਨ ਕਾਰਨ ਕੀ ਆ, ਇਹਨਾਂ ਨੇ ਵੈਰਾਈਟੀਆਂ ਏਰੀਏ ਦੇ ਹਿਸਾਬ ਨਾਲ ਡਿਵੈਲਪ ਕੀਤੀਆਂ ਨੇ। ਨਹੀਂ ਕੋਈ ਵੀ ਵੈਰਾਈਟੀ ਹੁੰਦੀ ਆ ਤਾਂ ਪ੍ਰੋਡਿਊਸਰ ਕਹਿੰਦਾ ਵੀ ਕਿਤੇ ਮਰਜ਼ੀ ਲਾ ਲਓ। ਇਹਨਾਂ ਨੇ ਮਾਝੇ ਲਈ ਅਲੱਗ, ਮਾਲਵੇ ਲਈ ਉਹਦਾ ਅਲੱਗ ਟਾਈਮ ਪੀਰੀਅਡ ਰੱਖਿਆ। ਇਸ ਤਰ੍ਹਾਂ ਏਰੀਏ ਦੇ ਹਿਸਾਬ ਨਾਲ ਵੈਰਾਈਟੀ ਰੈਕਮੈਂਡ ਕਰਕੇ ਦਿੰਦੇ ਨੇ ਤੇ ਇਹਨਾਂ ਦੀਆਂ ਕਾਫੀ ਵੈਰਾਈਟੀਆਂ ਮਾਰਕੀਟ ਦੇ ਵਿੱਚ ਪਪੂਲਰ ਹੋ ਗਈਆਂ, ਜਿਹੜੀਆਂ ਸਰਕਾਰੀ ਰੇਟ ਤੇ ਵਿਕਦੀਆਂ ਨੇ ਤੇ ਬੀਜ ਦਾ ਰੇਟ ਵੀ ਵਾਜਬ ਹੈ ਤੇ ਕੁਆਲਿਟੀ ਹੈ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਬਾਜਵਾ ਸਾਹਿਬ, ਸਤਿ ਸ਼੍ਰੀ ਅਕਾਲ
ਤੇ ਕੱਲ ਮੈਂ ਬਹੁਤ ਕੋਸ਼ਿਸ਼ ਕੀਤੀ ਵੀ ਜੇ ਸਮਾਂ ਲੱਗੇ ਤਾਂ ਸਟਾਲ ਤੇ ਖੜ ਕੇ ਤੁਹਾਡੇ ਨਾਲ ਗੱਲਬਾਤ ਕਰੀਏ ਵੀ ਕਿਹੜੀਆਂ-ਕਿਹੜੀਆਂ ਵੈਰਾਈਟੀਆਂ ਨੇ, ਪਰ ਸਮੇਂ ਨੇ ਉੱਥੇ ਫਾਰਮਰਾਂ ਨੇ ਟਾਈਮ ਹੀ ਨਹੀਂ ਦਿੱਤਾ, ਕਿਸਾਨਾਂ ਨੇ ਮੈਨੂੰ ਜੀ।
ਜੀ। ਜੀ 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 ਹਾਂ, ਕੱਲ੍ਹ ਰਸ਼ ਬਹੁਤ ਜ਼ਿਆਦਾ ਸੀਗਾ। ਹਾਂ
ਤਾਂ ਕਰਕੇ ਅੱਜ ਉਸ ਕੰਪਨੀ ਦੇ ਵਿੱਚ ਹੀ ਪਹੁੰਚ ਚੁੱਕੇ ਜਿੱਥੇ ਇਹ ਬੀਜ ਵੇਚਦੇ ਨੇ।
ਹਾਂਜੀ,
ਤੇ ਗੱਲ ਕਰੀਏ ਤਾਂ ਕਿਹੜੀਆਂ-ਕਿਹੜੀਆਂ ਵੈਰਾਈਟੀਆਂ ਨੇ ਤੇ ਕਿਉਂ ਇੰਨਾ ਰਸ਼ ਸੀ ਜੀ ਉੱਥੇ?
ਜਿਹੜਾ ਬਾਜਵਾ ਸਾਹਿਬ, ਜਿਹੜਾ ਰਸ਼ ਦੀ ਜਿਹੜੀ ਆਪਾਂ ਗੱਲ ਕਰਦੇ ਆ ਨਾ, ਜਿਵੇਂ ਆਪਣੀ ਇੱਕ ਵੈਰਾਈਟੀ ਸੀ ਪਹਿਲਾਂ cr321, ਉਸ ਤੋਂ ਬਾਅਦ ਇਹ ਸੁਪਰ cr321 ਦਿੱਤੀ।
ਹੂੰ ਜੀ। ਹੂੰ
ਲਗਭਗ 10 ਸਾਲ ਦਾ ਮਤਲਬ ਜ਼ਿਮੀਂਦਾਰਾਂ ਨੂੰ, ਲੱਖਾਂ ਹੀ ਜ਼ਿਮੀਂਦਾਰਾਂ ਨੇ ਲਾ ਕੇ ਦੇਖੀ ਅਤੇ ਲਾਈ ਵੀ ਜਾਂਦੇ ਆ, ਅਤੇ ਅੱਗੇ ਵੀ ਉਹ ਜ਼ਿਮੀਂਦਾਰ ਨੂੰ ਇਹੀ ਰੈਫਰੈਂਸ ਦਿੰਦੇ ਆ ਕੋਈ ਆਂਢ ਗੁਆਂਢ ਨੂੰ, ਯਾਰ ਤੂੰ ਸਿਰਫ ਉਹ ਵੈਰਾਈਟੀ ਲਾਓ।
ਲਾ ਕੇ ਦੇਖਿਆ। ਹੂੰ
ਇਹ ਵੈਰਾਈਟੀ ਦਾ ਲਾਉਣ ਦਾ ਕਾਰਨ ਕਿਉਂ ਪਸੰਦ ਹੈ ਜ਼ਿਮੀਂਦਾਰ ਨੂੰ?
ਜੀ ਜੀ। ਹੂੰ ਬਿਲਕੁਲ
ਵੈਰਾਈਟੀਆਂ ਤਾਂ ਹੋਰ ਵੀ ਬਹੁਤ ਹੈ। ਇਸ ਵੈਰਾਈਟੀ ਦੀ ਖਾਸੀਅਤ ਇੱਕ ਤਾਂ ਇਹ ਹੈ ਵੀ ਇਹਨੂੰ 2.5-3 ਨੰਬਰ ਪਾਣੀ ਤੱਕ ਲਾ ਦਿਓ,
ਠੀਕ ਹੈ। ਮਾੜੇ ਪਾਣੀ ਦਾ ਕੋਈ ਵਹਿਮ ਨਹੀਂ।
ਮਾੜੇ, ਹਾਂ, ਉਹ ਉੱਥੇ ਵੀ ਵੈਰਾਈਟੀ ਹੁੰਦੀ ਹੈ, ਬਿਮਾਰੀ ਬਹੁਤ ਘੱਟ ਹੈ, ਝਾੜ ਪੱਖੋਂ ਬਹੁਤ ਵਧੀਆ।
ਹੂੰ ਜੀ ਜੀ।
ਉਦੋਂ ਮੇਜਰ ਜਿਹੜੀ ਗੱਲ ਰਹੇਗੀ ਵੀ ਸਰਕਾਰੀ ਖਰੀਦ 'ਤੇ ਵਿਕਣਾ ਹੈ, ਹਾਂ, ਅਤੇ ਇਹਦੇ 'ਚ ਉਹ ਵੀ ਗੁਣ ਹੈਗਾ ਜਿਹੜਾ ਸਰਕਾਰੀ ਰੇਟ 'ਤੇ ਵਿਕਦਾ ਪਰਮਲ Jhona ਸਰਕਾਰੀ ਰੇਟ ਦਾ, ਇਹ ਕੋਈ ਹਾਈਬ੍ਰਿਡ ਨਹੀਂ ਗਾ, super cr321।
ਵੱਡੀ ਗੱਲ ਇਹ ਹੈ, ਪਰਮਲ Jhona ਸਰਕਾਰੀ ਰੇਟ ਤੇ ਵਿਕਣਾ। ਠੀਕ ਹੈ। ਸੁਪਰ cr321 ਇਹ 10 ਸਾਲਾਂ ਤੋਂ ਵੱਧ ਟਾਈਮ ਹੋ ਗਿਆ ਇਹਨੂੰ ਮਾਰਕੀਟ ਦੇ ਵਿੱਚ ਚੱਲਦੀ ਨੂੰ।
ਹਾਂਜੀ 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 ਹਾਂ,
ਤੇ ਕੀ ਟਾਈਮ ਪੀਰੀਅਡ ਹੈ ਜੀ ਇਹ?
ਇਹਦਾ ਜਿਹੜਾ ਟਾਈਮ ਪੀਰੀਅਡ ਹੈ 145 ਦਿਨ ਦੀ ਵੈਰਾਈਟੀ ਹੈ, ਸੀਡ ਟੂ ਸੀਡ ਸਮੇਤ ਪਨੀਰੀ।
ਠੀਕ ਹੈ। ਸੀਡ ਅੱਛਾ, ਵਿੱਚ ਹੀ ਪਨੀਰੀ 145 ਦਿਨ ਲੈਣੇ ਆ ਇਹਦੇ।
ਹਾਂ, ਪਰ ਜਿਹੜਾ ਇਹਦਾ ਸਹੀ ਝਾੜ ਦਾ ਜਿਹੜਾ ਜ਼ਿਮੀਂਦਾਰ ਸਹੀ ਝਾੜ ਇਹਦਾ ਕਿਵੇਂ ਲੈ ਸਕਦੇ ਆ, ਜਿਹੜਾ ਮਾਲਵਾ ਜ਼ੋਨ ਆਪਣਾ ਮਾਲਵਾ ਬੈਲਟ ਹੈ, ਇਹ 20 ਤੋਂ ਲੈ ਕੇ 27 28 ਜੂਨ ਦੇ ਵਿੱਚ ਟਰਾਂਸਪਲਾਂਟਿੰਗ ਹੋਵੇ ਇਹਦੀ।
ਹੂੰ ਜੀ, ਠੀਕ ਹੈ, ਵੀ ਪਹਿਲਾਂ ਇਹਨੂੰ 25 ਦਿਨ ਪਨੀਰੀ ਦੇ।
ਹਾਂਜੀ ਹਾਂਜੀ ਹਾਂ। ਅਤੇ ਜੇ ਕਿਸੇ ਨੇ ਮਾਝੇ 'ਚ ਲਾਉਣੀ, ਦੁਆਬੇ 'ਚ ਲਾਉਣੀ ਹੈ, ਤਾਂ ਉਹ ਮੰਨ ਕੇ ਚੱਲੋ 10 ਜੂਨ ਦੇ ਲਗਭਗ ਟਰਾਂਸਪਲਾਂਟਿੰਗ ਹੋਵੇ।
ਹੂੰ ਠੀਕ ਹੈ, 10 ਜੂਨ ਦੇ ਲਗਭਗ ਉਧਰ ਮਾਝੇ ਤੇ ਦੁਆਬੇ 'ਚ।
ਹਾਂਜੀ ਹਾਂਜੀ ਹਾਂਜੀ।
ਤੇ ਜਿਹੜੀ ਇਹਦੀ ਰੇਟ ਕੀ ਹੈ ਜੀ ਸੀਡ ਦਾ?
ਇਹ ਆਮ ਨੋਰਮਲੀ ਰੇਟ ਹੁੰਦਾ, ਕੋਈ ਜ਼ਿਆਦਾ ਹਾਈਬ੍ਰਿਡ ਵਾਂਗੂ ਨਹੀਂ, 500-500 ਰੁਪਏ ਕਿਲੋ ਹੋਊਗਾ।
ਠੀਕ ਆ, ਉਹ ਲੁੱਟ ਨਹੀਂ ਕਰਦੇ ਕੰਪਨੀਆਂ ਵਾਂਗੂ।
ਹਾਂ, ਨਾ ਨਾ, ਉਹ ਨਹੀਂ ਲੁੱਟ ਕਰਦੀ। ਵਿਕਣ ਨੂੰ ਤਾਂ ਇਹ ਅੱਜ ਅਸੀਂ ਚਾਹੇ ਤਾਂ 400 ਰੁਪਏ ਕਰ ਦਈਏ
ਹੂੰ ਕੀ ਠੀਕ ਹੈ, ਪਰ Punjab ਦੀ ਕੰਪਨੀ ਆ, Punjab ਦੇ ਕਿਸਾਨਾਂ ਦੇ ਹੱਕ ਲਈ।
ਤਾਂ ਵੀ ਵਿਕੂਗਾ, ਪਰ ਨਹੀਂ ਯਾਰ। ਹਾਂ, ਕਿਸਾਨਾਂ ਨੇ ਬਣਾਈ ਹੋਈ ਕੰਪਨੀ ਹੈ ਯਾਰ।
ਬਿਲਕੁਲ।
ਹਾਂ ਹਾਂ।
ਗਿੱਦੜਬਾਹਾ ਸ਼ਹਿਰ ਦੇ ਵਿੱਚ ਹੈ ਇਹ ਕੰਪਨੀ। ਗਿੱਦੜਬਾਹਾ ਮੰਡੀ ਦੇ ਵਿੱਚ ਸਭ ਤੋਂ ਮਸ਼ਹੂਰ ਜੇ ਕੋਈ ਹੈਗਾ ਤਾਂ ਉਹ Punjab ਬੀਜ ਭੰਡਾਰ ਵਾਲੇ ਨੇ ਜੀ।
ਹਾਂਜੀ ਹਾਂਜੀ।
ਤੇ ਜਿਵੇਂ cr321 ਦੀ ਗੱਲ ਕਰ ਲਈਏ, ਇਹ ਵੀ ਪਰਮਲ ਹੈ ਜੀ।
ਹਾਂ, ਜਿਹੜਾ cr321 ਇਹ ਵੀ ਪਰਮਲ ਹੈ, ਇਹ ਪਿਛਲੇ ਸਾਲ ਵੈਰਾਈਟੀ ਦਿੱਤੀ ਹੈ।
ਹੂੰ
ਇਹ ਇੱਕ ਤਾਂ ਜਿਹੜੀ 140 ਦਿਨ ਦੀ ਵੈਰਾਈਟੀ ਹੈ ਸਾਰੀ ਇਹ।
ਠੀਕ ਹੈ, ਉਹਦੇ ਨਾਲੋਂ ਘੱਟ ਸਮਾਂ ਆ ਗਿਆ।
ਹਾਂ, ਜਿਵੇਂ ਦੇਖੋ ਜਿਹੜਾ ਮਾਝਾ ਅਤੇ ਦੁਆਬਾ, ਉੱਥੇ 145 ਦਿਨ ਵੀ ਹੋ ਜੂਗੀ।
ਹੂੰ ਠੀਕ ਹੈ।
ਮਾਝੇ ਦੇ ਦੁਆਬੇ ਦੇ ਵਿੱਚ ਇਹ ਆਪਾਂ 20 ਜੂਨ ਨੂੰ ਲਾ ਸਕਦੇ ਹਾਂ, 20 ਜੂਨ ਤੋਂ ਲੈ ਕੇ 30 ਜੂਨ ਦੇ ਵਿੱਚ ਲਾ ਸਕਦੇ ਹਾਂ, ਠੀਕ ਹੈ।
ਹੂੰ ਜੀ।
ਜਿਹੜਾ ਰਹਿ ਗਿਆ ਮਾਲਵਾ, ਮਾਲਵੇ ਵਾਲਾ ਮੂਹਰੇ ਹੱਥ ਜੋੜ ਕੇ ਬੇਨਤੀ ਹੈ ਵੀ ਇਹਨੂੰ ਜੁਲਾਈ ਦੇ ਵਿੱਚ ਲਾਇਓ, 10 ਜੁਲਾਈ ਦੇ ਲਗਭਗ, ਕਿਉਂਕਿ ਪੂਰੇ ਚੰਗੇ ਵਾਹਨ ਦੀ ਵੈਰਾਈਟੀ ਹੈ ਇਹ, ਚੰਗਾ ਪਾਣੀ, ਠੀਕ ਹੈ।
ਹੂੰ ਠੀਕ ਹੈ, ਫੇਰ ਕਾਮਯਾਬ ਹੈ। ਹੂੰ ਜੀ।
ਪਿਛਲੇ ਕਿਹੜੇ ਕਈ ਜ਼ਿਮੀਂਦਾਰਾਂ ਨੂੰ ਸਾਡੇ ਕੋਲ ਫੋਨ ਵੀ ਆਇਆ।
ਚੰਗਾ ਵਾਹਣ ਤੇ ਚੰਗਾ ਪਾਣੀ, ਇਹ ਵੈਰਾਈਟੀ ਭਾਲਦੀ, ਤੇ ਫਿਰ ਇਹਦਾ ਝਾੜ ਵੀ ਚੰਗਾ ਹੀ ਹੋਊ।
ਹਾਂ, ਇਹ ਵੈਰਾਈਟੀ ਭਾਲਦੀ ਹੈ। ਸੁਪਰ CR 200 ਝਾੜ ਵੀ ਬਹੁਤ ਵਧੀਆ।
ਆਈਡੀਆ।
ਆਈਡੀਆ ਮੰਨ ਕੇ ਚਲੋ 75 ਤੋਂ ਘਟਿਆ ਨਹੀਂ ਗਿਆ ਜੀ, ਅਤੇ ਕਈ ਘਰ 95, 96, 100 ਮਣ ਵਾਲੇ ਵੀ ਬਥੇਰੇ ਘਰ।
ਠੀਕ ਹੈ, ਠੀਕ ਹੈ।
ਹਾਂ, ਜੇ ਮਾਝੇ ਦੁਆਬੇ ਦੇ ਵਿੱਚ 35 36, 35 36 ਆਮ ਹੀ ਹੋਇਆ ਜੀ।
ਹੂੰ
ਸਿਰਫ ਇਹ ਥੋੜ੍ਹੀ ਇਹਦੀ ਇੱਕ ਇਹ ਖਾਸੀਅਤ ਇਹ ਹੈ ਵੀ ਇੱਕ ਵਾਰੀ ਥੋੜ੍ਹਾ ਜਿਹਾ ਖੜ੍ਹ ਕੇ ਚੱਲਦੀ ਹੈ, ਖੜ੍ਹੀ ਰਹਿੰਦੀ ਹੈ।
ਠੀਕ ਹੈ।
ਜੇ ਤੁਸੀਂ ਇਹਨੂੰ ਲੇਟ ਲਾਉਂਗੇ ਤਾਂ ਉਹ ਜਿਹੜੀ ਖੜ੍ਹਨ ਦੀ ਸਮੱਸਿਆ ਉਹ ਨਹੀਂ, ਉਹੀ 2.5-3 ਬੈਗ 'ਚ।
ਹੂੰ ਤੇ ਯੂਰੀਆ ਵਗੈਰਾ ਕਿੰਨਾ ਦੇਣਾ ਚਾਹੀਦਾ ਇਹਨੂੰ? ਠੀਕ ਹੈ, ਨਾਰਮਲ।
ਹਾਂ ਹਾਂ।
ਇਹਦਾ ਕੀ ਲਾਉਣ ਦਾ ਸਹੀ ਸਮਾਂ ਕੀ ਆ?
ਜਿਹੜਾ ਮਾਲਵੇ ਵਾਸਤੇ ਜਿਹੜਾ ਖੇਤ ਦੇ ਵਿੱਚ ਪਨੀਰੀ ਪੱਟ ਕੇ ਲਾਉਣਾ, 10 ਜੁਲਾਈ ਤੋਂ 15 ਜੁਲਾਈ ਤੱਕ ਲਾ ਸਕਦੇ।
ਤੇ ਮਾਝੇ ਦੁਆਬੇ ਚ?
ਮਾਝੇ ਦੇ 20 ਜੂਨ ਤੋਂ।
ਠੀਕ ਹੈ।
ਐਤਕੀ ਜਿਹੜਾ ਆਪਣੀਆਂ ਜਿਹੜੀਆਂ ਵੈਰਾਈਟੀਆਂ ਨਾ, ਚਾਹੇ ਸੁਪਰ CR 212 ਚਾਹੇ cr321, ਇੱਕ ਗੱਲ ਅਸੀਂ ਜ਼ਿਮੀਂਦਾਰਾਂ ਵਾਸਤੇ ਹੋਰ ਕਰੀ ਹੈ, ਇਹਨੂੰ ਟਰੀਟਮੈਂਟ ਜਿਹੜਾ ਐਤਕੀ ਅਸੀਂ ਖੁਦ ਕਰਕੇ ਦੇਵਾਂਗੇ,
ਹੂੰ ਠੀਕ ਹੈ, ਸੀਡ ਟਰੀਟਡ ਹੀ ਦੇਵੋਗੇ।
ਟਰੀਟ ਕਰਕੇ ਦੇਵਾਂਗੇ। ਉਹ ਜਿਹੜੀ ਟਰੀਟ ਦੀ ਜਿਹੜੀ ਗੱਲ ਹੈ, ਉਹਦਾ ਜਿਹੜਾ ਮੇਨ ਜਿਹੜੀ ਉਹਨਾਂ ਨੂੰ ਫਾਇਦਾ ਕਿੱਥੇ ਨੇ, 70 ਦਿਨ ਤੱਕ ਕੋਈ ਫੰਗਸ ਦੀ ਬਿਮਾਰੀ ਨਹੀਂ ਆਉਂਦੀ।
ਹੂੰ ਠੀਕ ਹੈ, ਵੀ ਇਹ ਵੀ ਵੱਡੀ ਗੱਲ ਹੈ, ਇਹਨਾਂ ਦੇ ਕੋਲੋਂ ਚਾਹੇ ਸੁਪਰ CR 212 ਜਾਂ ਕੋਈ ਵੀ ਝੋਨੇ ਦਾ ਬੀਜ ਲੈਣਾ ਤਾਂ ਟਰੀਟਡ ਮਿਲੂਗਾ।
ਹਾਂਜੀ, ਇਕੱਲਾ ਪਰਮਲ
ਕੱਲਾ ਪਰਮਲ ਝੋਨੇ ਦਾ ਬੀਜ ਟਰੀਟਡ ਮਿਲੂਗਾ, ਜਿਹਨੂੰ 70 ਦਿਨਾਂ ਤੱਕ ਕੋਈ ਬਿਮਾਰੀ ਨਹੀਂ ਆਉਂਦੀ ਫੰਗਸ ਦੀ, ਇਸ ਚੀਜ਼ ਦੀ ਗਾਰੰਟੀ ਰਹੂਗੀ।
ਫੰਗਸ ਦੀ। ਹਾਂਜੀ ਹਾਂ।
ਤੇ ਜਿਵੇਂ ਹੁਣ ਇੱਕ ਮੂੰਗੀ ਦਾ ਬਹੁਤ ਟ੍ਰੈਂਡ ਹੈ ਜੀ Punjab ਦੇ ਵਿੱਚ, ਮੂੰਗੀ ਦੀ ਕੋਈ ਵੈਰਾਈਟੀ ਹੈ ਆਪਣੇ ਕੋਲੇ?
ਮੂੰਗੀ ਦੀ ਵੈਰਾਈਟੀ ਬਾਇਆਸ ਗੱਲ ਇਹ ਹੈ ਵੀ ਇੱਕ ਆਪਣੀ ਸਲਾਮ 525 ਆਉਂਦੀ ਹੈ, ਠੀਕ ਹੈ, ਜਿਹੜੀ 65 ਕੁ ਦਿਨ ਦੀ ਵੈਰਾਈਟੀ ਹੈ, 65 ਦਿਨ ਦੀ ਹੈ, ਕੋਈ ਮੌਸਮ ਦੇ ਅਗੇਂਸਟ ਕੋਈ 5-4 ਦਿਨ ਕੋਈ ਉੱਧਰ ਉੱਧਰ ਹੋ ਸਕਦੀ ਹੈ, ਪਲੱਸ ਹੋ ਸਕਦੀ ਹੈ।
ਜੀ। 65 ਦਿਨ ਲੈਂਦੀ ਹੈ, 5-4 ਦਿਨ ਉਰਾਂ ਪਰਾਂ ਹੋਣਾ। ਹੂੰ
ਵੈਰਾਈਟੀ ਬਹੁਤ ਵਧੀਆ ਹੈ।
ਪੀਲਾਪਨ ਦਾ ਜਿਹੜਾ ਰੋਗ ਨਹੀਂ ਆਉਂਦਾ, ਠੀਕ ਹੈ।
ਜੀ।
ਝਾੜ ਪੱਖੋਂ 6 ਤੋਂ ਲੈ ਕੇ 12 ਕੁਇੰਟਲ ਤੱਕ ਦਾ ਝਾੜ ਹੈ।
ਬਿਲਕੁਲ ਜਾਇਜ਼ ਜੀ ਗੱਲ ਕੀਤੀ ਆ ਵੀ ਕਣਕ ਵਾਲੇ ਵਾਹਣ ਦੇ ਵਿੱਚ 6 ਤੋਂ 6 ਵੀ ਰਹਿ ਸਕਦੀ ਆ, 12 ਵੀ ਹੋ ਸਕਦੀ।
ਹਾਂਜੀ ਹਾਂ, ਹਾਂ ਹਾਂਜੀ ਹਾਂ, 12 ਵੀ ਹੋ ਸਕਦੀ, ਹਾਂ
ਘੱਟੋ ਘੱਟ 6 ਕੁਆਂਟਲ ਤਾਂ ਆਈ ਜਾਂਦਾ ਮੂੰਗੀ ਦਾ ਜੇ ਚੰਗੀ ਸੇਵਾ ਕਰੀਏ, 65 ਕੁ ਦਿਨ ਉਹ 'ਤੇ ਧਿਆਨ ਦੇ ਲਈਏ।
ਹਾਂ ਹਾਂਜੀ ਹਾਂਜੀ।
ਤੇ ਥੱਲੇ ਕੀ ਕੀ ਪੈਣਾ ਰეკਮੈਂਡ ਕਰਦੇ ਹੋ?
ਕੋਈ ਨਹੀਂ, ਬਸ ਥੱਲੇ ਜਿਹੜੀ ਸੁਪਰ ਹੀ ਪਾਉਣੀ ਹੈ।
ਸੁਪਰ ਦਾ ਕੱਟਾ।
ਜਿਹੜੀ ਮੂੰਗੀ ਹੁੰਦੀ ਹੈ ਨਾ ਜੀ, ਮੂੰਗੀ ਹਮੇਸ਼ਾ ਵਾਸਤੇ ਨਾਈਟ੍ਰੋਜਨ ਦਿੰਦੀ ਹੈ ਜ਼ਮੀਨ ਨੂੰ ਅਤੇ ਫਾਸਫੋਰਸ ਲੈਂਦੀ ਹੈ, ਅਤੇ ਉਹਦੇ ਵਾਸਤੇ ਆਪਾਂ ਨੂੰ ਫਾਸਫੋਰਸ ਦੇਣੀ ਪੈਂਦੀ।
ਹੂੰ ਹੂੰ ਜ਼ਮੀਨ DAP ਜੀ। ਤੇ ਬਾਕੀ ਕੋਈ ਬਾਸਮਤੀ ਦੀ ਵੈਰਾਈਟੀ ਹੈਗੀ ਹੈ ਜਿਹੜੀ ਵੱਖਰੀ ਜੀ ਹੋਵੇ ਆਪਣੇ ਕੋਲੇ?
ਜਿਹੜੇ ਵੱਖਰੀ ਜਿਹੜੀ ਤੁਸੀਂ ਬਾਜਵਾ ਸਾਹਿਬ ਗੱਲ ਕਰਦੇ ਹੋ, ਵੈਸੇ ਤਾਂ ਜਿਹੜੀਆਂ ਬਾਸਮਤੀ ਦੇ ਵਿੱਚ ਪੁਰਾਣੀਆਂ ਵੈਰਾਈਟੀਆਂ ਜਿਹੜੀਆਂ ਚੱਲ ਰਹੀਆਂ, ਠੀਕ ਹੈ, ਹਰਬੀਸਾਈਡ ਟੋਲਰੈਂਟ ਵਾਲੀਆਂ ਵੈਰਾਈਟੀਆਂ ਤੁਹਾਨੂੰ ਪਤਾ ਦਿੱਤੀਆਂ 19 79 85 DSR, ਉਹ ਤਾਂ ਹੈਗੀਆਂ ਹੈਗੀਆਂ।
ਹੂੰ ਉਹ ਤਾਂ ਚੱਲ ਹੀ ਰਹੀਆਂ ਨੇ ਜੀ। ਹਾਂ, 19 79 85 ਉਹ ਹੈਗੀਆਂ ਆਪਣੇ ਕੋਲੇ। ਹੂੰ
ਇੱਕ ਜਿਹੜਾ ਮੇਨ ਜਿਹੜਾ ਜਿਵੇਂ ਮੁੱਛਲ ਲਾਉਂਦੇ ਆ ਲੋਕ, PB 1401 ਲਾਉਂਦੇ ਆ, 1401 ਦਾ ਕੀ ਹੋਇਆ, ਇੱਕ ਤਾਂ ਉਹਦੀ ਜਿਹੜੀ ਪ੍ਰੋਡਕਸ਼ਨ ਘਟਣ ਲੱਗ ਗਈ, ਝਾੜ ਘਟਣ ਲੱਗ ਗਿਆ ਅਤੇ ਬਿਮਾਰੀ ਉਹਨੂੰ ਵਧਣ ਲੱਗ ਗਈ, ਠੀਕ ਹੈ, ਪੁਰਾਣੀ ਹੋ ਗਈ, ਬਕਾਨੀ ਦੀ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ।
ਹੂੰ ਜੀ। ਝਾੜ ਘਟਣ ਲੱਗ। ਹੂੰ ਹੂੰ ਵੈਰਾਈਟੀ ਪੁਰਾਣੀ ਬਹੁਤ ਹੋ ਗਈ। ਝੰਡੇ ਰੋਗ ਦੀ ਸਭ ਤੋਂ ਵੱਧ ਸਮੱਸਿਆ
ਸਾਡੇ ਕੰਪਨੀ ਨੇ ਪਿਛਲੇ 3 ਸਾਲਾਂ ਤੋਂ ਅਸੀਂ ਕੀ ਕਰਿਆ ਵੀ ਇੱਕ ਅਸੀਂ ਮੁੱਛਲ ਦੀ 11 ਸੀ ਵੈਰਾਈਟੀ ਦੇਵਾਂਗੇ।
ਜੀ।
ਜਿੰਨੇ ਵੀ ਜ਼ਿਮੀਂਦਾਰ ਮੁੱਛਲ ਲਾਉਂਦੇ ਆ, ਸਾਰੇ ਜ਼ਿਮੀਂਦਾਰ ਭਰਾਵਾਂ ਨੂੰ ਇੰਨੀ ਹੱਥ ਜੋੜ ਕੇ ਬੇਨਤੀ ਹੈ ਵੀ ਕਿੱਲਾ 2-2 ਕਿੱਲਿਆਂ ਦਾ ਬੀਜ ਜ਼ਰੂਰ ਲਾਉਣਾ।
ਹੂੰ
ਇਹਦੀ ਖਾਸੀਅਤ ਕੀ ਹੈ, ਇੱਕ ਤਾਂ ਇਹਦੇ 'ਚ ਬਕਾਨੀ ਨਹੀਂ ਆਉਂਦੀ, ਮਤਲਬ ਹੀ ਨਹੀਂ ਝੰਡਾ ਆ ਜੇ, ਮੈਂ ਆਖਿਆ ਜੜ ਤੋਂ ਹੀ ਖਤਮ ਹੈ, ਠੀਕ ਹੈ।
ਹੂੰ ਝੰਡਾ ਰੋਗ ਆਉਂਦਾ ਹੀ ਨਹੀਂ, ਜੜ ਤੋਂ ਹੀ ਖਤਮ ਹੈ ਜੀ।
ਦੂਜੀ ਕੋਈ ਫੰਗਸ ਦੀ ਬਿਮਾਰੀ ਕੋਈ ਜ਼ਿਆਦਾ ਨਹੀਂ ਆਉਂਦੀ
ਇਹ 'ਚ ਫਿਰ ਕੋਈ ਟ੍ਰੀਟਮੈਂਟ ਵੀ ਨਹੀਂ ਕਰਨ ਦੀ ਲੋੜ ਝੰਡਾ?
ਨਾ ਕੋਈ ਟ੍ਰੀਟਮੈਂਟ ਕਰਨ ਦੀ ਲੋੜ ਨਹੀਂ।
ਠੀਕ ਹੈ।
ਸਿਰਫ ਇੱਕੋ ਗੱਲ ਦਾ ਧਿਆਨ ਰੱਖਣਾ ਵੀ 15 ਜੁਲਾਈ ਤੱਕ ਇਹਨੂੰ ਲਾਉਣਾ, 1 ਜੁਲਾਈ ਤੋਂ ਲੈ ਕੇ।
ਹੂੰ ਠੀਕ, 1 ਜੁਲਾਈ ਤੋਂ ਜੁਲਾਈ 'ਚ ਲੱਗੂਗੀ।
ਹਾਂ,
ਤੇ ਟਾਈਮ ਪੀਰੀਅਡ ਫਿਰ ਕਿਤੇ ਜਾ ਕੇ ਸਿਆਲ 'ਚ ਤਾਂ ਨਹੀਂ ਪਾ?
ਨਹੀਂ ਟਾਈਮ ਬਹੁਤ ਘੱਟ ਹੈ, ਦੂਜੇ 1401 ਨਾਲ ਤਾਂ ਬਈ ਮਹੀਨਾ ਘੱਟ ਹੈ।
ਠੀਕ ਹੈ, ਮਹੀਨਾ ਘੱਟ ਹੈ ਉਹਦੇ ਨਾਲੋਂ, ਉਹ 1 ਜੂਨ ਨੂੰ ਲੱਗਦੀ ਆ।
ਹਾਂ, ਮਹੀਨਾ ਟਾਈਮ ਪੀਰੀਅਡ ਘੱਟ ਹੈ ਜੀ ਇਹਦਾ। ਹਾਂ, ਥੋੜ੍ਹਾ ਜਿਹਾ ਸੰਘਣਾ ਕਰਕੇ ਲਾਉਣਾ
ਹੂੰ
ਅਤੇ ਉਹੀ ਭਾਅ ਵਿਕਣੀ 1401 ਦੇ, ਜਮਾਂ ਸੇਮ, ਬਿਲਕੁਲ ਸੇਮ ਰੇਟ ਵਿਕਣੀ।
ਠੀਕ ਹੈ, ਸੇਮ ਰੇਟ ਹੈ। ਕਿਆ ਬਾਤ ਹੈ ਜੀ। ਮੈਂ ਕਹਿੰਦਾ ਜੇ ਇਹ ਵੈਰਾਈਟੀ ਕਾਮਯਾਬ ਹੁੰਦੀ ਆ Punjab ਦੇ ਵਿੱਚ ਤਾਂ ਬਹੁਤ ਵੱਡੇ ਪੱਧਰ ਦਾ ਫਾਇਦਾ ਕਿਸਾਨਾਂ ਨੂੰ।
ਹਾਂਜੀ ਹਾਂ, ਬਹੁਤ ਤਾਂ ਇਹਨਾਂ ਕਿੱਲੇ 2-2 ਕਿੱਲਿਆਂ ਦਾ ਜ਼ਰੂਰ ਲਾ ਕੇ ਦੇਖੋ।
ਹਾਂ, ਕਿੱਲੇ 2 ਕਿੱਲੇ ਦਾ ਇਹਦਾ ਡੈਮੋ ਜ਼ਰੂਰ ਕਰਕੇ ਦੇਖੋ ਤਾਂ ਕਿ ਤੁਹਾਨੂੰ ਅੱਗੇ ਵਾਸਤੇ ਪਤਾ ਲੱਗੇ।
ਹਾਂ ਹਾਂ ਜ਼ਰੂਰ, ਹਾਂਜੀ ਹਾਂਜੀ।
ਤੇ ਝਾੜ ਉਹਦੇ 'ਚ ਨਹੀਂ?
ਝਾੜ ਬਹੁਤ ਵਧੀਆ ਜੀ, ਘਾਟਾ ਵਾਲਾ ਹੈ ਨਹੀਂ, ਝਾੜ ਬਹੁਤ ਵਧੀਆ।
ਠੀਕ ਹੈ, ਠੀਕ ਵੀ ਉਸ ਤੋਂ ਘੱਟ ਕੇ।
ਜੇ ਜ਼ਿਮੀਂਦਾਰ ਨੇ ਸਹੀ ਟਾਈਮ 'ਤੇ ਲਾਇਆ, ਸਹੀ ਥੋੜ੍ਹਾ ਸੰਘਣਾ ਕਰਕੇ ਲਾਇਆ, ਕਿਉਂਕਿ 1401 ਦੀ ਟਿਲਰਿੰਗ ਬਹੁਤ ਜ਼ਿਆਦਾ, ਬੂਝਾ ਜ਼ਿਆਦਾ ਮਾਰਦਾ ਹੈ, ਇਹਦੀ ਟਿਲਰਿੰਗ ਥੋੜ੍ਹੀ ਘੱਟ ਹੈ।
ਹੂੰ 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 ਉਹਦੇ ਨਾਲ ਠੀਕ ਹੈ,
ਹਾਂ ਠੀਕ ਹੈ। ਇਹ ਜਦੋਂ ਇਹ ਮਤਲਬ ਖਰਚਾ ਤਾਂ ਬਾਈ ਜੀ ਉਹ 25 ਪੈਸੇ ਹੀ ਹੈ ਨਾ, ਹੁਣ ਖਾਦ ਦੀ ਲੋੜ ਵੀ ਨਹੀਂ ਉਨੀ, ਠੀਕ ਹੈ ਨਾ, ਸਪਰੇਆਂ ਦੀ ਲੋੜ ਨਹੀਂ, ਫੰਗੀਸਾਈਡ।
ਪਰ ਇਹ 'ਤੇ ਖਰਚਾ ਬਹੁਤ ਘੱਟ ਜੂ ਉਹਦੇ ਨਾਲੋਂ। ਹੂੰ ਜੇ ਉਹ 'ਤੇ ਖਾਦ ਦੀ ਲੋੜ ਨਹੀਂ, ਸਪਰੇਹਾਂ ਦੀ ਲੋੜ ਨਹੀਂ, ਫੰਗੀਸਾਈਡ ਬਚ ਜਾਣਗੇ।
ਹਾਂ, ਅਤੇ ਜਦੋਂ ਪੱਕ ਗਿਆ ਦਾਣੇ ਦਾਣੇ ਦਿਸਣਗੇ, ਬਹੁਤ ਹੀ ਵਧੀਆ।
ਬਿਲਕੁਲ ਜੀ। ਜੀ। ਤੇ ਬਾਕੀ ਇਹ Punjab ਵਾਲਿਆਂ ਦੀ ਇੱਕ ਖਾਸੀਅਤ ਇਹ ਆ ਵੀ ਕੋਈ ਵੀ ਬੀਜ ਤੁਹਾਨੂੰ ਦੇਤਾ, ਇਹ ਨਹੀਂ ਵੀ ਤੁਸੀਂ ਇੱਥੋਂ ਸੀਡ ਲੈ ਕੇ ਨਿਬੜ ਗਿਆ। 11 ਸੀਡ ਲੈ ਜਾਓ, 321 ਲੈ ਜਾਓ, ਮੂੰਗੀ ਲੈ ਜਾਓ, ਮੱਕੀ ਲੈ ਜਾਓ, ਇਹਨਾਂ ਦਾ ਇੱਕ ਚੀਜ਼ ਦਾ ਰਹਿੰਦਾ ਵੀ 10 ਦਿਨਾਂ ਬਾਅਦ, ਮਹੀਨੇ, 20 ਦਿਨਾਂ ਬਾਅਦ, 6 ਮਹੀਨਿਆਂ ਬਾਅਦ ਵੀ ਫਸਲ ਨੂੰ ਜਦੋਂ ਐਨ ਪੱਕਣ ਤੇ ਆ ਗਈ, ਕੋਈ ਦਿੱਕਤ ਆਉਂਦੀ ਹੈ, ਤੁਸੀਂ ਇਹਨਾਂ ਨੂੰ ਫੋਨ ਕਰੋ, ਇਹ ਤੁਹਾਨੂੰ ਦਵਾਈ ਵੀ ਦੱਸਣਗੇ ਜੇ ਕੋਈ ਵੱਡੀ ਦਿੱਕਤ ਹੈ ਤਾਂ।
ਜਦੋਂ ਹਾਂ
ਜਿਵੇਂ ਕੱਲ੍ਹ ਮੈਨੂੰ ਉੱਥੇ ਹਰਿਆਣੇ ਦੇ ਫਾਰਮਰ ਮਿਲੇ, ਉਹ ਕਹਿੰਦੇ ਸਾਡੇ ਖੇਤ ਤੱਕ ਵਿਜ਼ਿਟ ਕਰ ਲੈਂਦੇ ਆ ਇਹ।
ਬਿਲਕੁਲ ਸਹੀ ਹੈ ਜੀ, ਬਿਲਕੁਲ ਸਹੀ।
ਉਹ ਵੀ ਤੁਸੀਂ ਆਪਣੇ ਡਾਕਟਰ ਭੇਜਦੇ ਹੋ ਜਾਂ ਆਪ ਜਾਂਦੇ ਹੋ?
ਮੈਂ ਖੁਦ ਜਾਂਦਾ ਜੀ।
ਠੀਕ ਹੈ, ਤੁਸੀਂ ਖੁਦ ਜਾਂਦੇ ਹੋ।
ਹਾਂ, ਮੈਂ ਖੁਦ ਜਾਂਦਾ।
ਵੀ ਉਹਨਾਂ ਦੇ ਜੇ ਖੇਤਾਂ ਦੇ ਵਿੱਚ ਕਈ ਵਾਰੀ ਕੋਈ ਨਹੀਂ ਸਮਝ 'ਚ ਆਉਂਦੀ ਗੱਲ ਫੋਨ ਤੇ, ਤਾਂ ਖੇਤ ਜਾ ਕੇ ਵਿਜ਼ਿਟ ਕਰਦੇ ਆ, ਦੱਸਦੇ ਆ ਵੀ ਆਹ ਦਵਾਈ ਪਾਓ, ਇਸ ਤਰ੍ਹਾਂ ਡੋਜ਼ ਦਿਓ। ਉਹ ਮਤਲਬ ਐਂਡ ਤੱਕ ਜਿੰਨਾ ਚਿਰ ਤੁਹਾਡੀ ਫਸਲ ਟਰਾਲੀ ਦੇ ਵਿੱਚ ਪੈਂਦੀ ਨਹੀਂ, ਤੁਹਾਡੇ ਨਾਲ ਖੜ੍ਹਿਆ ਬੀਜਣ ਤੋਂ ਲੈ ਕੇ ਵੱਢਣ ਤੱਕ। ਜ਼ਿੰਮੇਵਾਰੀ ਵਾਲੀ ਦੁਕਾਨ ਹੈ ਜੀ, ਪੱਕਾ ਬਿੱਲ ਮਿਲੂ ਇੱਥੋਂ ਹਰੇਕ ਸੀਡ ਦਾ। ਇੱਕ ਵਾਰੀ ਸੰਪਰਕ ਜ਼ਰੂਰ ਕਰ ਲਿਓ, ਸਕਰੀਨ ਤੇ ਨੰਬਰ ਨੇ, ਬਾਕੀ ਐਡਰੈਸ ਸਾਰੇ ਜਾਣਦੇ ਆ। ਗੂਗਲ ਮੈਪ ਤੇ ਵੀ ਸਰਚ ਕਰ ਸਕਦੇ ਹੋ, Punjab ਬੀਜ ਭੰਡਾਰ ਗਿੱਦੜਬਾਹਾ।